ਜੈ ਮਾਤਾ ਦੀ ਦੋਸਤੋ, ਇਨਵਰਟਰ ਬੈਟਰੀਆਂ ਦੇ ਉੱਤੇ ਅੱਜ ਦੀ ਵੀਡੀਓ ਬਣੇਗੀ ਔਰ ਬਹੁਤ ਹੀ ਵਧੀਆ ਤਰੀਕੇ ਨਾਲ ਤੁਹਾਨੂੰ ਸਮਝਾਇਆ ਜਾਵੇਗਾ। ਵੀਡੀਓ ਨੂੰ ਕਰ ਦਿਓ ਸ਼ੇਅਰ, ਕਿਉਂਕਿ ਜ਼ਿਆਦਾ ਤੋਂ ਜ਼ਿਆਦਾ ਜਾਣਕਾਰੀ ਕਸਟਮਰ ਤੱਕ ਪਹੁੰਚ ਸਕੇ, ਵੱਧ ਤੋਂ ਵੱਧ ਇਸ ਵੀਡੀਓ ਦਾ ਲਾਭ ਉਠਾ ਸਕਣ। ਜਾਣਕਾਰੀ ਕੀ ਹੈ ਕਿ ਸਾਡਾ ਕੰਮ ਇਹ ਨਹੀਂ ਹੈਗਾ ਦੀਪਕ ਟੈਲੀਕਾਮ ਦਾ ਕਿ ਇਨਵਰਟਰ ਬੈਟਰੀਆਂ ਨੂੰ ਮੈਂ ਜ਼ਿਆਦਾ ਪੈਸਿਆਂ ਦੇ ਵਿੱਚ ਕੱਟ ਲਵਾਂ ਤੇ ਨਵੇਂ ਬੈਟਰੀ ਨੇ ਜਿਹੜੇ ਜਾਂ ਇਨਵਰਟਰ ਨੇ ਉਹਨਾਂ ਦਾ ਰੇਟ ਮੈਂ ਵਧਾ ਕੇ ਦੱਸ ਦਵਾਂ। ਇਦਾਂ ਦਾ ਕੋਈ ਸਿਸਟਮ ਨਹੀਂ ਹੈਗਾ ਮੇਰੇ ਕੋਲੇ। ਸਿੱਧੀ ਸਿੱਧੀ ਗੱਲ ਹੈ ਜੀ, ਕਸਟਮਰਾਂ ਨੂੰ ਸਾਰਿਆਂ ਨੂੰ ਨੌਲੇਜ ਹੁੰਦੀ ਹੈ। ਗੱਲ ਕੀ ਹੈ ਕਿ ਇੱਕ ਸੌ ਸਤਾਰਾਂ ਰੁਪਏ ਰੇਟ ਅੱਜ ਸਿੱਕੇ ਦਾ ਚੱਲ ਰਿਹਾ ਸਕ੍ਰੈਪ ਦਾ, ਬੈਟਰੀ ਦਾ। ਤੁਸੀਂ ਬੈਟਰਾ ਆਪਣਾ ਪੁਰਾਣਾ ਖਾਲੀ ਕਰਕੇ ਉਹਨੂੰ ਪਾਣੀ ਜੋ ਹੈਗਾ ਨਿਕਾਲ ਕੇ ਲੈ ਆਓ ਜਾਂ ਇੱਥੇ ਕੱਢ ਦਾਂਗੇ, ਉਹਨੂੰ ਆਪਾਂ ਕੰਡਾ ਕਰ ਲਾਂਗੇ, ਇੱਕ ਸੌ ਸਤਾਰਾਂ ਰੁਪਏ ਕਿਲੋ ਦੇ ਹਿਸਾਬ ਨਾਲ ਤੁਹਾਡੇ ਤੋਂ ਬੈਟਰਾ ਰੱਖ ਲਾਂਗੇ। ਨਹੀਂ, ਸਾਡਾ ਸਿੱਧਾ ਹੀ ਹਿਸਾਬ ਆ, ਅਸੀਂ ਚਾਰ ਹਜ਼ਾਰ ਰੁਪਏ ਦਾ ਬੈਟਰਾ ਕੱਢਦੇ ਹਾਂ ਪੁਰਾਣਾ, ਕੋਈ ਬੈਟਰਾ ਹੋਵੇ ਖਰਾਬ ਕਰੂ ਜੋ ਵੀ ਹੋਵੇ, ਕਿਉਂਕਿ ਜਦੋਂ ਮੈਂ ਬੈਟਰੇ ਵਾਲਿਆਂ ਨੂੰ ਇਹ ਬੈਟਰੇ ਸਕ੍ਰੈਪ ਵਾਲੇ ਨੂੰ ਦਿੰਦਾ ਵਾਂ, ਮੰਨੋ ਕਿ ਮੈਂ ਵੀਹ ਬੈਟਰੇ ਦਿੰਨਾ ਤਾਂ ਉਹ ਮੈਨੂੰ ਵੀਹ ਬੈਟਰੀਆਂ ਦਾ ਅੱਸੀ ਹਜ਼ਾਰ, ਬਿਆਸੀ ਹਜ਼ਾਰ, ਇਕਿਆਸੀ ਹਜ਼ਾਰ, ਉਨਾਸੀ ਹਜ਼ਾਰ ਇਦਾਂ ਹੀ ਮਿਲਦਾ। ਮਤਲਬ ਦੜਾ ਲੱਗ ਜਾਂਦਾ। ਦੜੇ ਦਾ ਮਤਲਬ ਸਿੱਧਾ ਹੀ ਹਿਸਾਬ ਆ ਕਿ ਚਾਰ ਹਜ਼ਾਰ ਰੁਪਏ ਦੀ ਮੈਨੂੰ ਕੋਸਟਿੰਗ ਪੈ ਜਾਂਦੀ ਆ ਬੈਟਰੇ ਦੀ। ਮੈਂ ਪੁਰਾਣੇ ਬੈਟਰੇ ਦੇ ਵਿੱਚੋਂ ਕੋਈ ਇਨਕਮ ਨਹੀਂ ਲੈਂਦਾ। ਇਹ ਨਹੀਂ ਹੈਗਾ ਕਿ ਮੈਂ ਪੈਂਤੀ ਸੌ ਦਾ ਕੱਟਾਂਗਾ ਤੁਹਾਡੇ ਤੋਂ, ਤੇਤੀ ਸੌ ਦਾ ਕੱਟਾਂਗਾ, ਸੈਂਤੀ ਸੌ ਦਾ ਕੱਟਾਂਗਾ। ਜਾਂ ਤਾਂ ਮੈਂ ਸਿੱਧਾ ਹੀ ਚਾਰ ਹਜ਼ਾਰ ਰੁਪਏ ਦਾ ਬੈਟਰਾ ਕੱਢਦਾ, ਹਜ਼ਾਰ ਰੁਪਏ ਦਾ ਕੱਢਦਾ ਇਨਵਰਟਰ। ਇਨਵਰਟਰ ਹਜ਼ਾਰ ਰੁਪਏ ਦਾ ਮੇਰੇ ਤੋਂ ਕਬਾੜ ਵਾਲੇ ਲੈ ਕੇ ਜਾਂਦੇ ਨੇ ਔਰ ਬੈਟਰਾ ਮੇਰੇ ਤੋਂ ਕਿਲੋਆਂ ਦੇ ਹਿਸਾਬ ਨਾਲ ਵਿਕਦਾ। ਇੱਕ ਸੌ ਸਤਾਰਾਂ ਰੁਪਏ ਕਿਲੋ ਅੱਜ ਦਾ ਰੇਟ ਆ, ਮੇਰੇ ਤੋਂ ਇੱਕ ਸੌ ਸਤਾਰਾਂ ਰੁਪਏ ਕਿਲੋ ਦੇ ਹਿਸਾਬ ਨਾਲ ਲੈ ਕੇ ਜਾਂਦੇ ਨੇ। ਗੱਲ ਹੈਗੀ ਆ ਹੁਣ ਨਵੇਂ ਬੈਟਰੇ ਦੀ। ਤੁਸੀਂ ਕੋਈ ਵੀ ਚਾਹੇ ਦੇਸੀ ਲੈ ਲਓ, ਚਾਹੇ ਕੰਪਨੀ ਦਾ ਲੈ ਲਓ, ਸਾਡਾ ਇਹ ਸਿਸਟਮ ਨਹੀਂ ਹੈਗਾ ਕਿ ਇਨਵਰਟਰ ਅਸੀਂ ਕੰਪਨੀ ਦਾ ਲਾ ਦਈਏ, ਬੈਟਰਾ ਅਸੀਂ ਦੇਸੀ ਭੇਜ ਦਈਏ ਆਪਣੀ ਮਰਜ਼ੀ ਨਾਲ। ਇਦਾਂ ਦਾ ਕੋਈ ਸਿਸਟਮ ਨਹੀਂ। ਸਾਡੇ ਕੋਲੇ ਸੈੱਟ ਵੀ ਲੈ ਸਕਦੇ ਹੋ, ਜਿਵੇਂ ਕਿ ਲੂਮੀਨਸ ਦਾ ਇਨਵਰਟਰ, ਲੂਮੀਨਸ ਦਾ ਹੀ ਬੈਟਰਾ। ਬੈਟਰਾ ਵੀ ਸਾਡੇ ਕੋਲੇ ਪ੍ਰੋ ਮਾਡਲ ਹੁੰਦਾ, ਚੌਵੀ ਪਲੱਸ ਚੌਵੀ ਦੀ ਗਾਰੰਟੀ ਹੁੰਦੀ ਆ। ਅਦਰਵਾਈਜ਼ ਦੂਸਰਾ ਮਾਡਲ ਜਿਹੜਾ ਘੱਟ ਰੇਟ ਵਾਲਾ ਹੁੰਦਾ, ਚਾਰ ਪੰਜ ਸੌ ਰੁਪਏ ਰੇਟ ਘੱਟ ਹੁੰਦਾ, ਉਹ ਵਾਲਾ ਮਾਡਲ ਮੈਂ ਬਹੁਤ ਘੱਟ ਮੰਗਾਨਾ ਕਿਉਂਕਿ ਉਹਦੀ ਗਾਰੰਟੀ ਵਾਰੰਟੀ ਦਾ ਇਸ਼ੂ ਹੋ ਜਾਂਦਾ, ਉਹਦੀ ਗਾਰੰਟੀ ਵਾਰੰਟੀ ਘੱਟ ਹੈ। ਹੁਣ ਗੱਲ ਕਰਾਂਗੇ ਮਾਈਕਰੋਟੈਕ ਕੰਪਨੀ, ਬਹੁਤ ਹੀ ਵਧੀਆ ਕੰਪਨੀਆਂ ਨੇ ਸਾਰੀਆਂ ਆਪਣੇ ਕੋਲੇ। ਮਾਈਕਰੋਟੈਕ ਦਾ ਇਨਵਰਟਰ, ਮਾਈਕਰੋਟੈਕ ਦਾ ਹੀ ਬੈਟਰਾ। ਫਿਰ ਗੱਲ ਕਰਾਂਗੇ ਵੀ ਗਾਰਡ ਦੀ, ਵੀ ਗਾਰਡ ਦਾ ਹੀ ਇਨਵਰਟਰ, ਵੀ ਗਾਰਡ ਦਾ ਹੀ ਬੈਟਰਾ, ਪੂਰੇ ਦੇ ਪੂਰੇ ਸੈੱਟ ਨੇ ਜੀ। ਓਕਾਇਆ ਦੀ ਗੱਲ ਕਰਾਂਗੇ, ਓਕਾਇਆ ਵੀ ਇਦਾਂ ਹੀ ਹੈ ਜੀ। ਓਕਾਇਆ ਦਾ ਇਨਵਰਟਰ, ਓਕਾਇਆ ਦੀ ਹੀ ਬੈਟਰੀ। ਮਤਲਬ ਕੰਮ ਉੱਥੇ ਹੀ ਚੱਲਦਾ ਜੀ ਜਿੱਥੇ ਸਿੱਧਾ ਸਾਦਾ ਕੰਮ ਹੁੰਦਾ, ਉਲਝਣਬਾਜ਼ੀਆਂ ਵਾਲਾ ਕੰਮ ਨਹੀਂ ਚੱਲਦਾ। ਇਹ ਤੁਸੀਂ ਇਹਨੂੰ ਬਜਾਜ ਫਾਈਨਾਂਸ ਤੇ ਵੀ ਕਰਾ ਸਕਦੇ ਹੋ, ਕਿਸ਼ਤਾਂ ਤੇ ਵੀ ਲੈ ਸਕਦੇ ਹੋ। ਸਪੋਜ਼ ਕਰੋ ਤੁਸੀਂ ਸੋਲਾਂ ਹਜ਼ਾਰ ਦਾ ਮੇਰੇ ਤੋਂ ਇਨਵਰਟਰ ਬੈਟਰਾ ਸੈੱਟ ਲੈਂਦੇ ਹੋ, ਜਿਹਦੇ ਵਿੱਚ ਤੁਹਾਡਾ ਪੰਜ ਹਜ਼ਾਰ ਦਾ ਪੁਰਾਣਾ ਕੱਟਿਆ ਗਿਆ, ਰਹਿ ਗਿਆ ਮਗਰ ਗਿਆਰਾਂ ਹਜ਼ਾਰ। ਤੁਹਾਡੇ ਕੋਲੇ ਕੋਈ ਪੈਸਾ ਨਹੀਂ ਹੈਗਾ, ਆਪਾਂ ਗਿਆਰਾਂ ਹਜ਼ਾਰ ਰੁਪਏ ਦਾ ਲੋਨ ਕਰ ਦਾਂਗੇ। ਬਜਾਜ ਫਾਈਨਾਂਸ ਦੇ ਉੱਤੇ ਗਿਆਰਾਂ ਹਜ਼ਾਰ ਰੁਪਏ ਦਾ ਲੋਨ ਹੋ ਜਾਊਗਾ। ਆਸਾਨ ਕਿਸ਼ਤਾਂ ਬਣ ਜਾਣਗੀਆਂ ਤੁਹਾਡੀਆਂ, ਤੁਸੀਂ ਆਸਾਨ ਕਿਸ਼ਤਾਂ ਤੇ ਵੀ ਲੈ ਸਕਦੇ ਹੋ।
ਖਰਚਾ ਜ਼ਰੂਰ ਪੈਂਦਾ ਹੁੰਦਾ ਕਿਸ਼ਤਾਂ ਦਾ, ਇਹ ਨਹੀਂ ਹੁੰਦਾ ਕਿ ਆਪਾਂ ਕੋਈ ਬਿਨਾਂ ਖਰਚੇ ਤੋਂ ਦੇ ਦਈਏ। ਮਾਮੂਲੀ ਜਾਂ ਫਾਈਲ ਚਾਰਜਸ ਹੁੰਦਾ, ਖਰਚਾ ਹੁੰਦਾ, ਵਿਆਜ ਨਹੀਂ ਹੁੰਦਾ। ਇੱਕ ਗੱਲ ਨੂੰ ਧਿਆਨ ਨਾਲ ਸਮਝ ਲਓ, ਵਿਆਜ ਨਹੀਂ ਹੁੰਦਾ ਬਜਾਜ ਕਾਰਡ ਦਾ, ਖਰਚਾ ਹੁੰਦਾ ਫਾਈਲ ਚਾਰਜਸ, ਬਸ ਉਹੀ ਹੁੰਦਾ। ਬਾਕੀ ਤੁਸੀਂ ਪਹੁੰਚਣਾ ਕਿੱਥੇ ਆ? ਪਹੁੰਚਣਾ ਹੈ ਦੀਪਕ ਟੈਲੀਕਾਮ ਤੇ, ਮੇਨ ਰੋਡ ਸਾਹਮਣੇ S B I bank, Malaud. Malaud ਕਿੱਥੇ ਹੈ? ਮਲੇਰਕੋਟਲਾ ਤੋਂ ਸਤਾਰਾਂ ਕਿਲੋਮੀਟਰ, ਰਾੜਾ ਸਾਹਿਬ ਤੋਂ ਇਧਰੋਂ ਬਾਰਾਂ ਕਿਲੋਮੀਟਰ, ਪਾਇਲ ਤੋਂ ਸਤਾਰਾਂ ਕਿਲੋਮੀਟਰ, ਮਤਲਬ ਵਿਚਕਾਰ ਬੈਠੇ ਹਾਂ ਅਸੀਂ ਮਲੌਦ ਦੇ ਏਰੀਆ ਦੇ ਵਿੱਚ। ਜੈ ਮਾਤਾ ਦੀ, ਜੈ ਮਾਤਾ ਦੀ।